ਦੱਸੋ, ਮੁੱਖ ਮੰਤਰੀ ਕਿਹੜਾ ਘਰੇ ਬੈਠਾ, ਖਾਲੀ ਕੋਠੀ ਹੈ ਨਾ। ਇਹ ਗੱਲ ਮੈਂ ਦਿੱਲੀ ਵੀ ਬੋਲੀ ਸੀ, ਤੁਹਾਡੇ ਧਿਆਨ 'ਚ ਹੋਣਾ ਹੈ। ਜਿੱਦੇ ਆਪਾਂ 26 ਨਵੰਬਰ ਨੂੰ ਇੱਥੇ ਗਏ ਆ, ਦਿੱਲੀ ਨੂੰ ਗਏ ਆ, ਇੱਥੋਂ ਚੱਲ ਕੇ 27 ਤਰੀਕ ਨੂੰ ਮੈਂ ਗੱਲ ਬੋਲੀ ਸੀ ਵੀ ਜੇ ਬਰਾੜੀ ਮੈਦਾਨ 'ਚ ਗਏ ਘਿਰ ਜਾਓਗੇ, ਇੱਥੇ ਘੇਰ ਲਓਗੇ। ਆਪਾਂ ਬੈਠੇ ਆ, ਗੱਲਬਾਤ ਚੱਲੀ ਜਾਂਦੀ, ਆਗੂਆਂ ਦੀ ਮੀਟਿੰਗ ਅਫਸਰਾਂ ਨਾਲ ਵੀ ਚੱਲੀ ਜਾਂਦੀ ਆ। ਸ਼ਾਂਤਮਈ ਤਰੀਕੇ ਨਾਲ ਬੈਠੇ ਰਹੋ, ਜਿਹੜਾ ਵੀ ਗੱਲ ਹੋਊ ਤੁਹਾਡੇ ਸਾਹਮਣੇ ਹੋਊਗੀ। ਅਸੀਂ ਕੋਈ ਬੰਦ ਕਮਰੇ ਮੀਟਿੰਗਾਂ ਨਹੀਂ ਕਰਕੇ ਵੀ ਆਪਦਾ ਗੁਪਤ ਕੋਈ ਤਰੀਕੇ ਨਾਲ ਉਹ ਕਰ ਲਾਂਗੇ, ਜੋ ਹੋਣਾ ਤੁਹਾਡੇ ਸਾਹਮਣੇ ਹੋਣਾ। ਸੋ ਮੇਰਾ ਵੀਰ, ਸਾਰੇ ਸ਼ਾਂਤਮਈ ਤਰੀਕੇ ਨਾਲ ਜਾਬਤੇ 'ਚ ਰਹਿ ਕੇ ਜਿੰਨੇ ਆਪਣੇ ਬੁਲਾਰੇ ਆ ਉਹਨਾਂ ਨੂੰ ਸੁਣੀ ਚੱਲੋ। ਜਿੰਨੇ ਤੁਹਾਡੇ ਕੋਈ ਸਾਥੀ ਆਸੇ-ਪਾਸੇ ਪਿੰਡਾਂ 'ਚ ਫਿਰਦੇ ਆ, ਉਹਨਾਂ ਨੂੰ ਫੋਨ ਮਾਰ ਕੇ, ਸੁਨੇਹੇ ਲਾ ਕੇ, ਗੁਰਦੁਆਰੇ 'ਚ ਹੋਕੇ ਦੇ ਕੇ ਕਹਿ ਦਿਓ ਵੀ ਭਾਈ ਆ ਜਾਓ, ਇੱਥੇ ਆ ਜਾਓ। ਆਪਾਂ ਜਿਹੜੀ ਗੱਲਬਾਤ ਤੁਹਾਡੇ ਸਾਹਮਣੇ ਹੀ ਹੋਣੀ ਹੈ। ਸਾਰੇ ਛੱਡਣਗੇ ਜਿਹੜੇ ਥਾਣੇ ਤੇ। ਸੁਣ ਲਓ ਧਿਆਨ ਨਾਲ ਮੇਰਾ ਵੀਰ, ਮੈਥੋਂ ਬਹੁਤਾ ਬੋਲਿਆ ਨਹੀਂ ਜਾਂਦਾ, ਮੈਨੂੰ ਛਾਤੀ ਦੀ ਇਨਫੈਕਸ਼ਨ ਹੋਈ ਵੀ ਆ। ਮੈਂ ਤਾਂ ਤੁਹਾਨੂੰ ਕਹਿਣਾ ਵੀ ਜਿੰਨੇ ਬੁਲਾਰੇ ਆ ਬੋਲਣਗੇ, ਧਿਆਨ ਨਾਲ ਸੁਣੀ ਚੱਲੋ। ਸਾਡੀ ਮੀਟਿੰਗ ਚੱਲਦੀ ਹੈ, 20-25 ਮਿੰਟ ਲੱਗਣਗੇ। ਕੀ ਅਗਲੀ ਜਿਹੜੀ ਗੱਲਬਾਤ ਸਾਹਮਣੇ ਆਉਂਦੀ ਹੈ ਉਹ ਤੁਹਾਡੇ ਸਾਹਮਣੇ ਰੱਖ ਦਿਆਂਗੇ ਅਸੀਂ। ਹਾਂਜੀ ਬਾਪੂ।
ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨਾ ਚਿਰ ਭਾਨਾ ਸਿੱਧੂ ਨੂੰ ਛੱਡਦੇ ਨਹੀਂ, ਇਹ ਧਰਨਾ ਆਈਂ ਲਗਾਤਾਰ
ਠੀਕ ਹੈ ਜੀ। ਪਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਿਓ। ਪ੍ਰਸ਼ਾਸਨ, ਇੱਕ ਮਿੰਟ ਬਾਪੂ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਸੁਣ ਲਓ ਬਾਪੂ, ਇੱਕ ਮਿੰਟ ਸੁਣ ਲਓ। ਪ੍ਰਸ਼ਾਸਨ ਦਾ ਜ਼ੋਰ ਹੁੰਦਾ ਵੀ ਨੌਜਵਾਨੀ ਆ, ਕੋਈ ਹੁੱਲੜਬਾਜ਼ੀ ਕਰੂਗੀ ਤੇ ਸਾਨੂੰ ਮੌਕਾ ਮਿਲਣਾ ਹੈ। ਆਪਾਂ ਮੌਕਾ ਨਹੀਂ ਦੇਣਾ।
ਜਿਹੜੀ ਗੱਲ ਆ।
ਕੋਈ ਗੱਲ ਨਹੀਂ ਕਿ ਭਾਈ ਤੁਹਾਡੇ ਦੋਨੇ ਹੱਥ ਖੁੱਲੇ ਆ, ਜੇ ਤੁਸੀਂ ਜ਼ਬਰ ਵੀ ਢਾਉਣਾ ਚਾਹੁੰਦੇ ਢਾਹ ਲਓ। ਆਪਾਂ ਮੌਕਾ ਨਹੀਂ ਦੇਣਾ। ਆਪਾਂ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਜਾਬਤੇ 'ਚ ਰਹਿ ਕੇ, ਕੋਈ ਗੱਲ ਨਹੀਂ, ਗੱਲਬਾਤ ਚੱਲਦੀ ਹੈ। ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਅਸੀਂ ਕੋਈ ਆਪਦੇ ਤੌਰ ਤੇ ਨਹੀਂ ਫੈਸਲਾ ਕਰ ਲੈਣਾ। ਇਹ ਤੁਸੀਂ ਲੋਕ ਆ ਜਿਹੜੇ ਆਏ ਹੋ, ਅਸੀਂ ਕੌਣ ਹੁੰਨੇ ਹੋ? ਤੁਹਾਡੇ ਸਿਰ ਤੇ ਹੀ 29 ਤਰੀਕ ਨੂੰ ਵੱਡਾ ਇਕੱਠ ਹੋਇਆ। ਕਿੰਨੀਆਂ ਰੋਕਾਂ ਲਾਈਆਂ ਰਾਤ ਦੀਆਂ ਸਰਕਾਰ ਨੇ, ਘਰੋਂ ਘਰੀ ਪੁਲਿਸ, ਪਿੰਡਾਂ ਨੂੰ ਘੇਰਾ ਪਾ ਲਿਆ, ਸਾਰਾ ਸੰਗਰੂਰ ਹੈ, ਪੂਰੇ ਪੰਜਾਬ ਦੀ ਪੁਲਿਸ ਲਿਆ ਕੇ ਇੱਥੇ ਲਾਤੀ, ਪਰ ਤੁਸੀਂ ਫਿਰ ਵੀ ਰੋਕਾਂ ਤੋੜ ਕੇ ਆਏ, ਇਹ ਵੀ ਤੁਹਾਡੀ ਬਹੁਤ ਵੱਡੀ ਜਿੱਤ ਆ। ਇਹਨਾਂ ਨੂੰ ਲੱਗਦਾ ਸੀ ਵੀ 1 ਤਰੀਕ ਨੂੰ ਇਹਨਾਂ ਨੂੰ ਫੇਲ ਕਰਤਾ, ਨਿਕਲਣ ਨਹੀਂ ਦਿੱਤਾ ਜਿਹੜਾ ਮਾਨ ਸਾਹਿਬ ਨੇ ਰੱਖਿਆ ਸੀ, ਵੀ ਆਈਂ ਤਿੰਨ ਵਾਲਾ ਕਰ ਦਿਆਂਗੇ, ਪਰ ਪਹਿਲੀ ਅੜ ਤਾਂ ਤੁਸੀਂ ਭੰਨਤੀ। ਇਹਦਾ ਜਿਹੜਾ ਧੌਣ ਸੀਗਾ ਨਾ ਕਿੱਲਾ, ਉਹ ਕੱਢਤਾ ਵੀ ਇੱਥੇ ਆਉਣ ਨਹੀਂ ਦੇਣਾ।
ਸੋ ਇਸ ਲਈ ਮੇਰਾ ਵੀਰ ਬੇਨਤੀ ਆ ਸਾਰਿਆਂ ਨੂੰ, ਕੋਈ ਵੀ ਬੰਦਾ ਇੱਥੇ ਮੇਰਾ ਵੀਰ ਹੁੱਲੜਬਾਜ਼ੀ ਨਾ ਕਰੇ ਭਰਾ ਬਣ ਕੇ, ਜੇ ਆਪਾਂ ਸ਼ਹਿਰ ਦਾ ਹੈਗੇ ਆ, ਕਿਉਂਕਿ ਆਪਣੇ ਹਲੇ ਮਸਲੇ ਇੱਥੇ ਨਹੀਂ ਮੁੱਕੇ, ਮਸਲੇ ਹੋਰ ਬਹੁਤ ਆ। ਇਹ ਆਪਣੇ ਤੇ ਹਮੇਸ਼ਾ ਇਹੀ ਦਾਗ ਲਾਉਂਦੇ ਆ, ਇਹੀ ਬਦਨਾਮ ਕਰਦੇ ਆ, ਇਲਜ਼ਾਮ ਲਾਉਂਦੇ ਆ ਵੀ ਹੁੱਲੜਬਾਜ਼ ਹੁੰਦੇ ਆ ਜੀ, ਇਹਨਾਂ ਨੇ ਐਂ ਕਰਤਾ ਜੀ, ਐਂ ਕਰਤਾ ਜੀ। ਸੋ ਮੇਰਾ ਵੀਰ ਸਾਰੇ ਭਰਾਵਾਂ ਨੂੰ ਬੇਨਤੀ ਆ, ਜਿੰਨੇ ਭਰਾ ਸਾਡੇ ਬੈਠੇ ਆ ਪਿੰਡਾਂ 'ਚ, ਹੋਕੇ ਦਵਾ ਕੇ, ਟਰੈਲੀਆਂ ਲੈ ਕੇ, ਲੰਗਰ ਪ੍ਰਸ਼ਾਦੇ ਤਿਆਰ ਕਰਕੇ, ਰਾਸ਼ਨ ਲੈ ਕੇ ਉਹਨਾਂ ਪਹੁੰਚ ਜਾਓ ਬਈ ਇੱਥੇ। ਠੀਕ ਆ ਬਈ, ਅਗਲੀ ਕਾਰਵਾਈ ਸਟੇਜ ਤੋਂ ਚੱਲੂਗੀ ਤੇ ਜਿੰਨਾ
ਜਿਹੜਾ ਤੁਹਾਡਾ ਲੀਡਰ ਹੈਗਾ
ਮੇਨ ਲੀਡਰ ਹੈ, ਉਹਨਾਂ ਨੂੰ ਬੁਲਾਇਆ ਜਾਵੇ।
ਆਹ ਸਾਈਡ ਹੈ, ਆਹ ਸਾਈਡ ਨੂੰ ਕਲੀਅਰ ਕਰੋ, ਉਧਰ ਆ ਜਾਓ ਜਿਹੜੇ ਪਾਸੇ।
ਆਉਣ ਦੇ ਪ੍ਰੋਪਗੰਡੇ ਪੂਰੇ ਕੀਤੇ ਜਾਣਗੇ ਮੇਰੇ ਵੀਰੋ।
ਆਪਣੀਆਂ ਜਥੇਬੰਦੀਆਂ ਦਾ ਕੀ ਮਤਲਬ ਹੁੰਦਾ ਹੈ? ਉਹ ਬਜ਼ੁਰਗ ਆਗੂ ਆਪਣੇ ਸ਼ਾਂਤਮਈ ਬਹਿੰਦੇ ਨੇ। ਸੋ ਭਰਾਵੋ, ਸ਼ਾਂਤਮਈ ਬੈਠ ਕੇ
ਆਪਾਂ ਆਮ ਪਬਲਿਕ ਨੂੰ ਹਰਾਸ ਕਰਨਾ। ਇਹਦੇ ਇਹ ਹੈ ਨਾ ਵੀ ਆਪਾਂ ਰੋਡ ਬਲਾਕ ਕਰਨਾ ਤਾਂ ਨਹੀਂ ਸੱਦਾ ਦਿੱਤਾ।
ਅਸੀਂ ਤਾਂ ਜੀ ਅੱਗੇ ਜਾਣਾ ਚਾਹੁੰਦੇ ਹਾਂ ਕਿ ਸਾਨੂੰ ਪੀਸਫੁਲ
ਕੋਈ ਨਾ ਵੀਰੇ, ਬੋਲੋ ਨਾ ਯਾਰ, ਗੱਲ ਕਰ ਰਹੇ
ਸ਼ਾਂਤੀ ਦੇ ਵਿੱਚ ਜਾਵਾਂਗੇ।
ਤੁਸੀਂ ਸਾਨੂੰ ਗੱਲ ਕਰਨ ਦੇਣੀ ਹੈ ਕਿ ਨਹੀਂ?
ਚੁੱਪ ਹੋ ਜਾ ਯਾਰ, ਯਾਰ ਮਾਈਕ 'ਚ ਬੋਲ ਕੇ ਵਾਧੂ ਬੰਦਾ ਨਾ ਬੋਲੇ ਕੋਈ।
ਸ਼ਾਂਤੀ ਰੱਖੋ ਯਾਰ, ਸ਼ਾਂਤੀ ਰੱਖੋ ਬਾਈ। ਤੁਹਾਨੂੰ ਸਾਰਿਆਂ ਨੂੰ ਯਾਰ ਗੱਲ ਦੱਸੀ ਜਾਊਗੀ ਬਾਈ। ਇੱਕ ਮਿੰਟ, ਮਾਈਕ ਬੰਦ ਰੱਖੋ ਯਾਰ।
ਕਿਸੇ ਨੇ ਨਹੀਂ ਬੋਲਣਾ।
ਕੋਈ ਗੱਲ ਨਹੀਂ, ਮਾਈਕ ਬੰਦ ਰੱਖੋ ਯਾਰ, 2 ਮਿੰਟ ਬੰਦ ਰਹੋ। ਇਹ ਵੀ ਆਪਣੀ ਨੇ, ਇਹ ਕੋਈ ਬਗਾਨੇ ਨਹੀਂ ਹੈਗੇ।
ਕੋਈ ਨਾਰਾ ਨਹੀਂ ਲਾਉਣਾ।
ਆਪਣੇ ਬਾਪੂਆਂ ਵਰਗੇ ਨੇ, ਕੋਈ ਗੱਲ ਨਹੀਂ।
ਹੁਣ ਆਪਾਂ ਇਸ ਜ਼ਿਮੀਂਦਾਰਾਂ ਦਾ ਮੁੰਡਾ ਆਪਣਾ ਰੋਡ ਬਲਾਕ ਦਾ ਤਾਂ ਨਹੀਂ।
ਹਾਂਜੀ।
ਹੈਨਾ?
ਹਾਂਜੀ, ਸਾਨੂੰ ਅੱਗੇ ਭੇਜ ਦਿਓ।
ਕੋਈ ਨਹੀਂ, ਆ ਇੱਕ ਸਾਈਡ ਕਲੀਅਰ ਕਰੋ, ਆਪਾਂ ਆਪਣਾ ਵਿਚਾਰ ਕਰਦੇ ਹਾਂ।
ਸਾਨੂੰ ਅੱਗੇ ਭੇਜ ਦਿਓ ਜੀ, ਅਸੀਂ ਜਾਂਦੇ ਆਂਗੇ ਬਸ।
ਭਾਨੇ ਸਿੱਧੂ ਨੂੰ ਛੱਡ ਦਿਓ।
ਅਸੀਂ ਇਹ ਕਹਿੰਦੇ ਹਾਂ, ਸਾਨੂੰ ਅੱਗੇ ਭੇਜ ਦਿਓ।
ਰੋਡ ਇੱਕ ਪਾਸਾ ਕਲੀਅਰ ਕਰੋ।
ਕਲੀਅਰ ਹੀ ਹੈ ਜੀ।
ਨਹੀਂ।
ਤੁਸੀਂ ਭਾਨਾ ਸਿੱਧੂ ਨੂੰ ਛਡਾ ਦਿਓ ਜੀ।
ਨਾ, ਸਾਰੇ ਜਣੇ ਸਾਰੇ ਲੱਗੇ ਹੋਏ ਨੇ ਸਾਰੇ।
ਕਿੱਥੇ ਲੱਖੇ ਹੋਣੇ?
ਮਗਰ ਆ ਰਹੇ ਨੇ ਬਾਈ।
ਕੋਈ ਨਹੀਂ, ਲੱਖੇ ਹੋਣੀ ਆ ਰਹੇ ਆ ਨਾ।
ਹਾਂਜੀ।
ਤੁਸੀਂ 2 ਮਿੰਟ ਚੈਨ ਨਾਲ ਬੈਠੋ।
ਠੀਕ ਹੈ ਜੀ, ਠੀਕ ਹੈ ਜੀ।
ਅੱਗੇ ਵੀ ਅਸੀਂ ਦੋ ਜਗ੍ਹਾ ਤੇ ਗਏ ਹਾਂ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਦੋ ਹੀ ਤਰੀਕੇ ਨੇ ਤੁਹਾਡਾ ਜਿਹੜਾ ਰਾਈਟ ਹੈ, ਅਸੀਂ ਕੋਈ ਕਿਸੇ ਨੂੰ ਕੁੱਟ ਨਹੀਂ ਰਹੇ, ਕਿਸੇ ਨੂੰ ਮਾਰ ਨਹੀਂ ਰਹੇ।
ਠੀਕ ਹੈ ਜੀ।
ਤੁਸੀਂ ਖੜੇ ਹੋ, ਰਸਤਾ ਬਲੌਕ ਕੀਤਾ, ਗਲਤ ਕੀਤਾ, ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਸਿਰਫ ਇੱਕ ਗੱਲ ਦਾ ਖਿਆਲ ਰੱਖੋ ਕਿ ਤੁਹਾਡੇ ਨਾਲ ਅੱਗੇ ਦੋ ਗਰੁੱਪਸ ਨਾਲ ਗੱਲ ਕੀਤੀ ਸੀ, ਉਹਨਾਂ ਨੇ ਇਹ ਕਿਹਾ ਕਿ ਜੇ ਸਾਨੂੰ ਤੁਸੀਂ ਨਹੀਂ ਜਾਣ ਦੇਣਾ ਤਾਂ ਸਾਡੀ ਗ੍ਰਿਫਤਾਰੀ ਦੇ ਦਿਓ।
ਹਾਂਜੀ।
ਭਾਨਾ ਸਿੱਧੂ ਦੇ ਨਾਂ ਤੇ ਜੇ ਤੁਸੀਂ ਗ੍ਰਿਫਤਾਰੀ ਦੇ ਰਹੇ ਹੋ ਤੇ ਸਾਨੂੰ ਕੋਈ ਪ੍ਰੋਬਲਮ।
ਹਾਂਜੀ।
ਠੀਕ ਹੈ।
ਸਾਰੇ ਸਾਰੀ ਗ੍ਰਿਫਤਾਰੀ
ਸਾਰੀ ਦੇਵਾਂਗੇ।
ਤੁਹਾਡੇ ਮੈਂ ਕਿਹਾ ਇੱਕ ਮਿੰਟ ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਗੱਲ ਕਰ।
ਠੀਕ ਹੈ ਜੀ।
ਜਿਹੜਾ ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ, ਉਹਦੇ ਚ ਪ੍ਰੋਟੈਸਟ ਦਾ ਇੱਕ ਤਰੀਕਾ ਹੈ ਕਿ ਤੁਸੀਂ ਉਹਨੂੰ ਹਮਦਰਦੀ ਦੇਣਾ ਚਾਹੁੰਦੇ ਹੋ।
ਠੀਕ ਹੈ ਜੀ। ਹਾਂਜੀ।
ਅਗਲੇ ਵੀ ਸਾਡੇ ਦੋ ਜਗ੍ਹਾ ਤੇ ਇੰਜ ਹੋਇਆ, ਸਿਆਣੇ ਨਿਕਲੇ, ਉਹ ਕਹਿੰਦੇ ਜੇ ਅਸੀਂ ਉਹਦੇ ਬਿਹਾਫ ਤੇ ਕੋਈ ਗ੍ਰਿਫਤਾਰੀ ਦੇ ਦਿੰਦੇ। ਗੱਲ ਖਤਮ ਹੋ ਗਈ।
ਠੀਕ ਹੈ ਜੀ।
ਤੁਸੀਂ ਆਪਣੇ ਬੰਦਿਆਂ ਨੂੰ ਕਹੋ ਕਿ ਆਰਾਮ ਨਾਲ ਬੈਠ ਜਾ।
ਠੀਕ ਹੈ ਜੀ।
ਅਸੀਂ ਤੁਹਾਡੀ ਗ੍ਰਿਫਤਾਰੀ ਕਰਵਾ ਦਿਆਂਗੇ। ਤੁਹਾਡਾ ਜਿਹੜਾ ਜੋ ਤੁਹਾਡਾ ਰਾਈਟ ਹੈ, ਜੋ ਤੁਹਾਡੀ ਆਪਣੀ ਆਵਾਜ਼ ਉਠਾਉਣਾ ਚਾਹੁੰਦੇ ਹੋ, ਉਹ ਚੰਗੀ ਤਰ੍ਹਾਂ।
ਠੀਕ ਹੈ ਜੀ।
ਕੋਈ ਪ੍ਰੋਬਲਮ ਨਹੀਂ ਕ੍ਰੀਏਟ ਕਰ ਰਹੇ, ਤੁਸੀਂ ਵੀ ਨਾ ਕਰੋ।
ਨਾ ਨਾ ਜੀ, ਅਸੀਂ
ਪਹਿਲਾਂ ਇਹ ਗੱਲ ਕਹਿ ਚੁੱਕੇ ਹਾਂ, ਅਸੀਂ ਤੁਹਾਡੇ ਵਿਰੋਧੀ ਨੇ ਤੇ ਤੁਸੀਂ ਸਾਡੇ
ਬਿਲਕੁਲ।
ਜਿਹੜਾ ਤਰੀਕਾ ਸੁਚੱਜੇ ਤਰੀਕੇ ਨਾਲ ਡੀਲ ਹੋ ਜੇ, ਅਸੀਂ ਤੁਹਾਨੂੰ ਇੰਨਾ ਕਿਹਾ ਕਿ ਤੁਸੀਂ ਇੱਥੇ ਬੈਠ ਜਾਓ, ਇੱਕ ਸਾਈਡ ਖੋਲ ਸਕਦੇ ਹੋ ਤੇ ਖੋਲ ਦਿਓ। ਠੀਕ ਹੈ। ਜੇ ਤੇਰਾ ਕੰਟਰੋਲ ਹੈਗਾ, ਤੇਰੇ ਆਖੇ ਲੱਗਦੇ ਨੇ, ਅਸੀਂ ਤੇਰੀ ਗੱਲ ਮੰਨ ਲਈ, ਅਸੀਂ ਅਰੇਂਜਮੈਂਟ ਕਰਾਂਗੇ। ਤੇਰਾ ਜਿਹੜਾ ਭਾਵਨਾ ਉਹਦੇ ਨਾਲ ਅਸੀਂ ਸਹਿਮਤ ਹਾਂ। ਸਿਰਫ ਇੰਨਾ ਕਰ ਲਓ ਕਿ ਇੱਕ ਸਾਈਡ ਖੋਲ ਦਿਓ। ਠੀਕ ਹੈ, ਇਹ ਕਰ ਲਓ। ਅਸੀਂ ਇੱਥੇ ਹੀ ਖੜੇ ਹਾਂ।
ਇੱਥੇ ਖੜੇ ਆ।